ਮੈਂ ਤਾਂ ਇਹ ਕਹਿੰਦਾ ਵੀ ਕੁੜੀਆਂ ਨੂੰ ਚਾਹੀਦੀ ਹੈ ਕਿ ਆਪਣੀਆਂ ਚੂੜੀਆਂ ਬੰਦਿਆਂ ਨੂੰ ਦੇ ਦੇਣ ਤੇ ਆਪ ਇੱਕ ਅੱਧੀ ਪਿਸਟਲ ਲਾਇਸੈਂਸ ਲੈ ਕੇ ਆਪਣੇ ਕੋਲ ਰੱਖਿਆ ਕਰਨ। ਜਦ ਤੱਕ ਹਕੂਮਤਾਂ ਔਰ ਲੀਡਰ ਇਹ ਤੈਅ ਨਹੀਂ ਕਰ ਲੈਣਗੇ ਕਿ ਅਸੀਂ ਇਮਾਨਦਾਰੀ ਦੇ ਨਾਲ ਜ਼ਾਲਮ ਨੂੰ ਜ਼ਾਲਮ ਕਹਿਣਾ ਹੈ, ਮਜ਼ਲੂਮ ਦੀ ਮਦਦ ਕਰਨੀ ਹੈ, ਤਦ ਤੱਕ ਕੋਈ ਵੀ ਸਿਸਟਮ ਜਿਹੜਾ ਉਹ ਕਾਮਯਾਬ ਨਹੀਂ ਹੋ ਸਕਦਾ। ਇੱਕ ਐਕਟ ਬਣਾਏ ਕਿ ਅਗਰ ਕਿਸੇ ਬੇਟੀ ਦੇ ਨਾਲ ਕੋਈ ਬਲਾਤਕਾਰ ਜਾਂ ਜ਼ਿਆਦਤੀ ਹੁੰਦੀ ਹੈ ਔਰ ਜਦ ਉਸ ਮੁਲਜ਼ਮ ਨੂੰ ਸਜ਼ਾ ਦਿੱਤੀ ਜਾਏਗੀ ਤੇ ਸਰੇ ਬਾਜ਼ਾਰ ਦਿੱਤੀ ਜਾਏਗੀ, ਤਾਂ ਕਿ ਆਉਣ ਵਾਲੀ ਨਸਲਾਂ ਨੂੰ ਇਹ ਪਤਾ ਹੋਵੇ ਕਿ ਧੀਆਂ ਵੱਲ ਮੈਲੀ ਨਿਗਾਹ ਨਾਲ ਨਹੀਂ ਵੇਖਣਾ। ਮੈਂ ਸਮਝਦਾ ਹਾਂ ਕਿ ਦੇਸ਼ ਦੀ ਆਜ਼ਾਦੀ ਦੇ 78 ਸਾਲ ਪੂਰੇ ਹੋਣ ਦੇ ਬਾਵਜੂਦ ਵੀ ਇੱਕ ਵਾਰੀ ਫਿਰ ਪੂਰੇ ਦੇਸ਼ ਦੇ ਲੋਕਾਂ ਦਾ ਸਿਰ ਜਿਹੜਾ ਉਹ ਸ਼ਰਮ ਦੇ ਨਾਲ ਝੁਕ ਗਿਆ। ਅਗਰ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਆਪਣੀ ਹੀ ਘਰ ਦੀਆਂ ਔਰਤਾਂ ਦੀ ਇੱਜ਼ਤ ਨਹੀਂ ਸਿਖਾ ਸਕਦੇ, ਤਾਂ ਮੈਂ ਸਮਝਦਾ ਹਾਂ ਕਿ ਹਜੇ ਤੱਕ ਆਜ਼ਾਦੀ ਦੇ ਜਿਹੜੇ ਮਾਇਨੇ ਨੇ ਉਹ ਅਧੂਰੇ। ਪੂਰੀ ਦੁਨੀਆ 'ਚ ਭਾਰਤ ਨੂੰ ਛੱਡ ਕੇ ਬੇਟੀਆਂ ਜਿਹੜੀਆਂ ਉਹ ਅੱਗੇ ਜਾ ਰਹੀਆਂ। ਸਾਡੀਆਂ ਬੇਟੀਆਂ ਡਾਕਟਰ ਬਣਨ ਤੋਂ ਬਾਅਦ ਵੀ ਮਹਿਫੂਜ਼ ਨਹੀਂ ਹੈਗੀਆਂ। ਕੋਈ ਬੰਦਾ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਂਦਾ ਹੈ, ਮੰਦਿਰ ਜਾਂਦਾ ਹੈ, ਚਰਚ ਜਾਂਦਾ ਹੈ, ਉਹ ਜਾਂਦਾ ਹੋਵੇ ਤੇ ਫਿਰ ਉਹਦੀ ਸਮਾਜਿਕ ਜਿਹੜੀ ਜ਼ਿੰਦਗੀ ਹੈ ਉਹਦੇ 'ਚ ਛਲ ਕਪਟ ਨਾ ਹੋਵੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਸ਼ਾਹੀ ਇਮਾਮ ਪੰਜਾਬ ਦੇ ਮੌਜੂਦ ਨੇ ਤੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਬੀਤੀ ਦਿਨੀ ਇੱਕ ਜਿਹੜਾ ਆਜ਼ਾਦੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਸੀਗਾ 78ਵਾਂ, ਤੇ ਦੂਜੇ ਪਾਸੇ ਜਿਹੜੇ ਆਪਣੇ ਭਾਰਤ ਦੇ ਵਿੱਚ ਇੱਕ ਇਦਾਂ ਦੀ ਘਟਨਾ ਵਾਪਰੀ ਹੈ ਕਿ ਸਾਰੇ ਮੁਲਕ ਨੂੰ ਜਿਹੜਾ ਹੈ ਉਹਨਾਂ ਨੇ ਹਿਲਾ ਕੇ ਰੱਖ ਦਿੱਤਾ। ਤੇ ਸਾਰੀ ਗੱਲਬਾਤ ਕਰਦੇ ਆ ਤੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਅਸਲਾਮ।
ਵਾਲੇਕੁਮ ਸਲਾਮ।
ਸ਼ਾਹੀ ਇਮਾਮ, ਸਭ ਤੋਂ ਪਹਿਲਾਂ ਤਾਂ ਸਰ ਇਹ ਦੱਸੋ ਕਿ ਜਿਵੇਂ ਕਿ ਬੀਤੇ ਦਿਨ 78ਵਾਂ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਸੀਗਾ, ਲੇਕਿਨ ਕੁਝ ਇਦਾਂ ਦਾ ਇੱਕ ਹਾਦਸਾ ਜਿਹੜਾ ਵਾਪਰਿਆ, ਇੱਕ ਗੈਂਗ ਰੇਪ ਹੋਇਆ, ਉਸ ਬਾਰੇ ਤੁਹਾਡੇ ਕੀ ਵਿਚਾਰ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ। ਹੁਣੀ 15 ਅਗਸਤ ਦੇ ਨੇੜੇ ਤੇੜੇ ਕਲਕੱਤੇ ਦੇ ਵਿੱਚ ਇੱਕ ਮੈਡੀਕਲ ਦੀ ਜਿਹੜੀ ਛਾਤਰਾ ਹੈ, ਉੱਥੇ ਦੀ ਜਿਹੜੀ ਡਾਕਟਰ ਹੈ ਰੈਜ਼ੀਡੈਂਸ਼ੀਅਲ, ਉਹਦੇ ਨਾਲ ਜੋ ਦਰਿੰਦਗੀ ਹੋਈ, ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਗਿਆ। ਮੈਂ ਸਮਝਦਾ ਹਾਂ ਕਿ ਦੇਸ਼ ਦੀ ਆਜ਼ਾਦੀ ਦੇ 78 ਸਾਲ ਪੂਰੇ ਹੋਣ ਦੇ ਬਾਵਜੂਦ ਵੀ ਇੱਕ ਵਾਰੀ ਫਿਰ ਪੂਰੇ ਦੇਸ਼ ਦੇ ਲੋਕਾਂ ਦਾ ਸਿਰ ਜਿਹੜਾ ਉਹ ਸ਼ਰਮ ਦੇ ਨਾਲ ਝੁਕ ਗਿਆ। ਇਹ ਬੱਚੀਆਂ ਦੇ ਨਾਲ ਦਰਿੰਦਗੀ ਹੋਣਾ, ਲਗਾਤਾਰ ਭਾਰਤ 'ਚ ਐਸੇ ਕਈ ਵਾਕਿਆਤ ਸਾਹਮਣੇ ਆ ਰਹੇ ਨੇ। ਤੇ ਮੈਂ ਸਮਝਦਾ ਕਿ ਕਿਉਂਕਿ ਕਾਨੂੰਨ ਜਿਹੜਾ ਹੈ ਇਸ ਮਾਮਲੇ 'ਚ ਬਹੁਤ ਲੱਚਰ ਹੈ ਔਰ ਜਿਨ੍ਹਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ ਉਸ ਸਜ਼ਾ ਦਾ ਕਦੀ ਪ੍ਰਚਾਰ ਨਹੀਂ ਹੁੰਦਾ ਔਰ ਬਹੁਤ ਸਾਰੇ ਲੋਕ ਐਸੇ ਜਿਹੜੇ ਬਾਅਦ 'ਚ 2, 4, 5 ਸਾਲ ਬਾਅਦ ਛੁੱਟ ਜਾਂਦੇ ਨੇ। ਤੇ ਹਕੂਮਤ ਨੂੰ ਇਹ ਚਾਹੀਦਾ ਹੈ ਕਿ ਕੋਈ ਐਸਾ ਠੋਸ ਕਾਨੂੰਨ ਜਿਹੜਾ ਹੈ ਉਹ ਬੇਟੀਆਂ ਦੀ ਹਿਫਾਜ਼ਤ ਲਈ ਲੈ ਕੇ ਆਉਣ, ਕਿਉਂਕਿ ਇਸ 'ਚ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਜਿਹੜੇ ਵੀ ਲੋਕ ਸਾਡੀ ਧੀਆਂ ਨਾਲ, ਭੈਣਾਂ ਨਾਲ ਦਰਿੰਦਗੀ ਕਰਦੇ ਨੇ, ਉਹ ਕੋਈ ਪਾਕਿਸਤਾਨ, ਬੰਗਲਾਦੇਸ਼, ਅਮਰੀਕਾ, ਇੰਗਲੈਂਡ, ਜਾਪਾਨ ਤੋਂ ਨਹੀਂ ਆਏ। ਸਾਡੇ ਹੀ ਸਮਾਜ 'ਚ ਜੰਮੇ, ਸਾਡੇ ਹੀ ਪੜ੍ਹੇ, ਸਾਡੇ 'ਚ ਹੀ ਰਹੇ, ਲੇਕਿਨ ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਆਪਣੀ ਭੈਣਾਂ ਦਾ, ਆਪਣੀ ਬੇਟੀਆਂ ਦਾ ਸਤਿਕਾਰ ਕਰਨਾ ਨਹੀਂ ਸਿਖਾ ਸਕੇ। ਇਸ ਲਈ ਸਰਵ ਧਰਮਾਂ ਦੇ ਲੋਕਾਂ ਨੂੰ, ਜਿਹੜੇ ਕਿ ਅੱਜ ਕੱਲ੍ਹ ਧਰਮ ਦੇ ਨਾਂ ਤੇ ਲੀਡਰੀ ਤਾਂ ਕਰ ਰਹੇ ਨੇ, ਉਹਨਾਂ ਨੂੰ ਇਸ ਗੱਲ ਤੇ ਵੀ ਵਿਚਾਰਨਾ ਚਾਹੀਦਾ ਕਿ ਅਸੀਂ ਆਪਣੇ ਧਰਮ ਅਧੀਨ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਬੇਟੀਆਂ ਦੀ ਇੱਜ਼ਤ ਕਰਨਾ ਸਿਖਾ ਸਕੇ ਹਾਂ ਕਿ ਨਹੀਂ ਸਿਖਾ ਸਕੇ। ਅਗਰ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਆਪਣੀ ਹੀ ਘਰ ਦੀਆਂ ਔਰਤਾਂ ਦੀ ਇੱਜ਼ਤ ਨਹੀਂ ਸਿਖਾ ਸਕਦੇ, ਤਾਂ ਮੈਂ ਸਮਝਦਾ ਕਿ ਹਜੇ ਤੱਕ ਆਜ਼ਾਦੀ ਦੇ ਜਿਹੜੇ ਮਾਇਨੇ ਨੇ, ਉਹ ਅਧੂਰੇ ਨੇ।
ਬਿਲਕੁਲ। ਤੇ ਆਪਾਂ ਗੱਲ ਕਰੀਏ ਧਰਮ ਦੀ, ਹਰ ਕੋਈ ਧਰਮ ਦਾ ਬਾਣਾ ਪਾ ਕੇ ਹਰ ਕੋਈ ਕਹਿੰਦਾ ਕਿ ਮੇਰਾ ਇਹ ਧਰਮ ਹੈ, ਉਹ ਧਰਮ ਆ, ਪਰ ਕਿਤੇ ਨਾ ਕਿਤੇ ਧਰਮ ਦੇ ਪਿੱਛੇ ਲੋਕ ਜਿਹੜੇ ਨੇ ਇਨਸਾਨੀਅਤ ਭੁੱਲ ਜਾਂਦੇ ਨੇ।
ਦੇਖੋ, ਧਰਮ ਅਸਲ 'ਚ ਇਹ ਨਹੀਂ ਹੈ ਕਿ ਤੁਸੀਂ ਕਿੱਦਾਂ ਦੀ ਇਬਾਦਤ ਕਰਦੇ ਹੋ। ਧਰਮ ਇਹ ਹੈ ਕਿ ਤੁਹਾਡਾ ਵਿਵਹਾਰ ਜਿਹੜਾ ਹੈ ਉਹ ਅੱਛਾ ਹੈ ਕਿ ਨਹੀਂ। ਅਸਲ ਤਾਂ ਵਿਵਹਾਰ ਨੂੰ ਚੰਗਾ ਰੱਖਣ ਦੇ ਲਈ ਹੀ ਧਰਮਾਂ ਦੀ ਸਿਰਜਣਾ ਕੀਤੀ ਗਈ ਕਿ ਇੱਕ ਬੰਦਾ ਇੱਕ ਅਗਰ ਨਮਾਜ਼ੀ ਹੋਵੇ ਤੇ ਉਹਦਾ ਮਤਲਬ ਕਿ ਸਮਾਜਿਕ ਵਿਵਸਥਾ 'ਚ ਵੀ ਉਹ ਝੂਠ ਨਾ ਬੋਲਦਾ ਹੋਵੇ। ਕੋਈ ਬੰਦਾ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਂਦਾ ਹੈ, ਮੰਦਿਰ ਜਾਂਦਾ ਹੈ, ਚਰਚ ਜਾਂਦਾ ਹੈ, ਉਹ ਜਾਂਦਾ ਹੋਵੇ ਤੇ ਫਿਰ ਉਹਦੀ ਸਮਾਜਿਕ ਜਿਹੜੀ ਜ਼ਿੰਦਗੀ ਹੈ ਉਹਦੇ 'ਚ ਛਲ ਕਪਟ ਨਾ ਹੋਵੇ। ਤੇ ਅਗਰ ਉਹਦਾ ਧਰਮ ਉਹਨੂੰ ਬੁਰੀਆਂ ਗੱਲਾਂ ਤੋਂ ਨਹੀਂ ਰੋਕਦਾ, ਫਿਰ ਉਹ ਧਰਮੀ ਨਹੀਂ ਹੈ, ਅਧਰਮੀ ਹੈ। ਇਸ ਲਈ ਉਹਨੂੰ ਇਹ ਚਾਹੀਦਾ ਇੱਕ ਵਾਰੀ ਫਿਰ ਧਰਮ ਨੂੰ ਪੜ੍ਹੇ, ਉਹਦੀ ਵਿਆਖਿਆ ਨੂੰ ਪੜ੍ਹੇ ਔਰ ਸਹੀ ਮਾਇਨੇ ਦੇ ਵਿੱਚ ਧਰਮ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੇ।
ਤੇ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਲੋਕੀ ਜਿਹੜੇ ਆਪਣੇ ਸਟੂਡੈਂਟਸ ਨੇ ਉਹ ਬਾਹਰ ਜਾ ਰਹੇ ਨੇ, ਬੱਚੇ ਬਾਹਰ ਜਾ ਰਹੇ ਨੇ, ਕਿਤੇ ਨਾ ਕਿਤੇ ਵੈਸਟਰਨ ਕਲਚਰ ਤਾਂ ਅਪਣਾ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਵੇਖਣ ਨੂੰ ਮਿਲ ਰਹੀ ਕਿ ਆਪਣੇ ਭਾਰਤ ਦੇ ਵਿੱਚ ਇਹ ਦਰਿੰਦਗੀ ਜਿਹੜੀ ਹੈ ਬਿਲਕੁਲ ਖਤਮ ਨਹੀਂ ਹੋ ਰਹੀ।
ਦੇਖੋ, ਮਾਈਗ੍ਰੇਸ਼ਨ ਜਿਹੜੀ ਹੁੰਦੀ ਹੈ ਦੁਨੀਆ 'ਚ ਕਦੀ ਨਹੀਂ ਰੁਕੀ, ਲੋਕੀ ਇੱਧਰ ਆਉਂਦੇ, ਉੱਧਰ ਜਾਂਦੇ। ਲੇਕਿਨ ਅਸਲ ਤੁਸੀਂ ਅਗਰ ਯੂਰਪ ਨੂੰ ਦੇਖੋਗੇ ਜਾਂ ਗਲਫ ਕੰਟਰੀਜ਼ ਨੂੰ ਦੇਖੋਗੇ, ਉੱਥੇ ਇੱਕ ਗੱਲ ਹੈ, ਤੁਸੀਂ ਅਰਬ ਦੇਸ਼ਾਂ 'ਚ ਜਾਓਗੇ ਨਾ, ਉਹ ਸਾਡੇ ਨਾਲ ਸਾਡੀ ਬੋਲੀ ਦੇਖ ਕੇ ਸਾਡੇ ਨਾਲ ਉਰਦੂ, ਹਿੰਦੀ, ਪੰਜਾਬੀ ਬੋਲਣ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਸਾਨੂੰ 6 ਮਹੀਨੇ 'ਚ ਅਰਬੀ ਬੋਲਣ ਲਾ ਦਿੰਦੇ। ਅੰਗਰੇਜ਼ਾਂ ਦੇ ਦੇਸ਼ 'ਚ ਅਸੀਂ ਜਦੋਂ ਜਾਣਾ ਚਾਹੁੰਦੇ ਹਾਂ, ਉਹਨਾਂ ਨੇ ਪਹਿਲਾਂ ਹੀ ਆਈਲੈਟਸ ਲਾਤੀ। ਆਈਲੈਟਸ ਕੋਈ ਡਿਗਰੀ ਥੋੜ੍ਹੀ ਹੈ। ਤੁਸੀਂ ਜਿਹੜਾ MBBS ਕਰ ਚੁੱਕਾ ਉਹ ਵੀ ਆਈਲੈਟਸ ਕਰੇ, ਜਿਹਨੇ ਪਲੱਸ 2 ਕੀਤੀ ਉਹ ਵੀ ਆਈਲੈਟਸ ਕਰੇ, ਜਿਹਨੇ BA ਕਰ। ਆਈਲੈਟਸ ਡਿਗਰੀ ਨਹੀਂ ਹੈ, ਆਈਲੈਟਸ ਉਹਨਾਂ ਦੀ ਸੱਭਿਅਤਾ ਦਾ ਇੱਕ ਲੋਗੋ ਹੈ। ਉਹ ਕਹਿੰਦੇ ਜਦੋਂ ਬੰਦਾ ਤੁਰੇ ਤੇ ਉਹ ਸਾਡੀ ਲਹਿਜੇ 'ਚ, ਸਾਡੇ ਸਟਾਈਲ 'ਚ ਅੰਗਰੇਜ਼ੀ ਬੋਲਦਾ ਹੋਵੇ, ਉਹਨੂੰ ਪਤਾ ਹੋਵੇ ਕਿ ਇੱਥੇ ਆ ਕੇ ਕਿੱਦਾਂ ਰਹਿਣਾ। ਤੇ ਅਸੀਂ ਇਸ ਗੱਲ 'ਚ ਨਾਕਾਮ ਸਾਬਤ ਹੋਏ ਹਾਂ ਪੰਜਾਬੀ, ਕਿ ਜਿਹੜੇ ਵੀ ਲੋਕ ਬਾਹਰੋਂ ਪੰਜਾਬ 'ਚ ਆ ਕੇ ਵਸਦੇ ਪਏ ਨੇ, ਅਸੀਂ ਨਾ ਉਹਨਾਂ ਨੂੰ ਪੰਜਾਬੀ ਸਿਖਾ ਸਕੇ, ਨਾ ਉਹਨਾਂ ਨੂੰ ਪੰਜਾਬੀ ਕਲਚਰ ਦੇ ਸਕੇ। ਉਲਟਾ ਪੰਜਾਬ ਦੀਆਂ ਜਿੰਨੀਆਂ ਵੀ ਅੱਜ ਤੱਕ ਸਰਕਾਰਾਂ ਆਈਆਂ, ਉਹਨੇ ਇਹ ਤਾਂ ਕੀਤਾ ਕਿ ਹਰੇਕ ਨੂੰ ਕਿਹਾ ਵੀ ਤੁਸੀਂ ਆਪਣੇ ਆਪਣੇ ਕਲਚਰ ਦੇ ਮੁਤਾਬਕ ਚੱਲੋ, ਲੇਕਿਨ ਉਹਨਾਂ ਨੂੰ ਕਿਤੇ ਨਾ ਕਿਤੇ ਪੰਜਾਬੀਅਤ ਸਿਖਾਉਣ 'ਚ ਅਸੀਂ ਨਾਕਾਮ ਸਾਬਤ ਹੋਏ ਹਾਂ। ਇਸ ਬਾਰੇ ਮੌਜੂਦਾ ਸਰਕਾਰ ਨੂੰ ਵੀ ਔਰ ਲੀਡਰਾਂ ਨੂੰ ਵੀ ਸਿਰ ਜੋੜ ਕੇ ਚਰਚਾ ਕਰਨੀ ਚਾਹੀਦੀ ਹੈ ਕਿ ਪੰਜਾਬ ਔਰ ਪੰਜਾਬੀਅਤ ਨੂੰ ਅਗਰ ਬਚਾਉਣਾ ਹੈ ਤੇ ਉਹਦੇ 'ਚ ਰਾਜ ਸੱਤਾ ਤੌਰ ਦੇ ਉੱਤੇ ਕੋਈ ਵੱਡੇ ਇਨਕਲਾਬੀ ਕਦਮ ਚੱਕਣੇ ਹੋਣਗੇ ਜੀ।
ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਵੂਮਨਸ ਨੇ, ਲੇਡੀਜ਼ ਨੇ, ਉਹ ਸੇਫ ਨੇ? ਕਿਉਂਕਿ ਭਾਵੇਂ ਉਹ
ਸਕੂਲ 'ਚ ਔਰਤਾਂ ਦਾ ਸੇਫ ਨਹੀਂ ਹੈ, ਪਹਿਲੀ ਗੱਲ ਤਾਂ ਇਹ। ਮੇਰੇ ਪਿਤਾ ਜੀ ਮਰਹੂਮ ਸ਼ਾਹੀ ਇਮਾਮ ਸਾਹਿਬ ਕਹਿੰਦੇ ਹੁੰਦੇ ਸੀ ਵੀ ਬੇਟੀਆਂ ਆਪਣੇ ਕੋਲ ਖੰਜਰ ਰੱਖਣ। ਮੈਂ ਤਾਂ ਇਹ ਕਹਿੰਦਾ ਵੀ ਕੁੜੀਆਂ ਨੂੰ ਚਾਹੀਦੀ ਹੈ ਕਿ ਆਪਣੀਆਂ ਚੂੜੀਆਂ ਬੰਦਿਆਂ ਨੂੰ ਦੇ ਦੇਣ ਤੇ ਆਪ ਇੱਕ ਅੱਧੀ ਪਿਸਟਲ ਲਾਇਸੈਂਸ ਲੈ ਕੇ ਆਪਣੇ ਕੋਲ ਰੱਖਿਆ ਕਰਨ, ਕਿਉਂਕਿ ਹੁਣ ਤੱਕ ਦੀ ਜਿਹੜੀ ਵਿਵਸਥਾ ਹੈ ਉਹ ਬੇਟੀਆਂ ਨੂੰ ਸਮਾਜਿਕ ਤੌਰ ਦੇ ਉੱਤੇ ਉਹਨਾਂ ਦੀ ਜਿਸਮਾਨੀ ਜਿਹੜਾ ਅਤਿਆਚਾਰ ਹੈ ਉਹਦੇ ਤੋਂ ਬਚਾਉਣ 'ਚ ਨਾਕਾਮ ਸਾਬਿਤ ਹੋਈ ਹੈ।
ਜਿਵੇਂ ਉਸ ਡਾਕਟਰ ਦੇ ਨਾਲ ਗੈਂਗ ਰੇਪ ਹੋਇਆ ਤੇ ਉਸ ਚੀਜ਼ ਨੂੰ ਕੋਈ ਹੋਰ ਹੀ ਜਿਹੜਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਜ਼ਿਆਦਾ ਪੋਲੀਟੀਸ਼ੀਅਨ ਕੀਤੀ ਜਾ ਰਹੀ ਹੈ। ਕੀ ਲੱਗਦਾ ਹੈ ਕਿ ਆਪਣੇ
ਸਾਡੇ ਦੇਸ਼ ਦੀ ਸਭ ਤੋਂ ਵੱਡੀ ਬਦਕਿਸਮਤੀ ਇਹੀ ਹੈ ਕਿ ਜਦ ਵੀ ਕੋਈ ਵੱਡਾ ਹਾਦਸਾ ਹੁੰਦਾ ਹੈ, ਕੁਝ ਲੋਕ ਮੁਲਜ਼ਮ ਦੇ ਹੱਕ 'ਚ ਖੜਦੇ ਨੇ, ਕੁਝ ਲੋਕ ਮੁਲਜ਼ਮ ਦੇ ਖਿਲਾਫ ਖੜਦੇ ਨੇ। ਜਦ ਤੱਕ ਹਕੂਮਤਾਂ ਔਰ ਲੀਡਰ ਇਹ ਤੈਅ ਨਹੀਂ ਕਰ ਲੈਣਗੇ ਕਿ ਅਸੀਂ ਇਮਾਨਦਾਰੀ ਦੇ ਨਾਲ ਜ਼ਾਲਮ ਨੂੰ ਜ਼ਾਲਮ ਕਹਿਣਾ ਹੈ, ਮਜ਼ਲੂਮ ਦੀ ਮਦਦ ਕਰਨੀ ਹੈ, ਤਦ ਤੱਕ ਕੋਈ ਵੀ ਸਿਸਟਮ ਜਿਹੜਾ ਉਹ ਕਾਮਯਾਬ ਨਹੀਂ ਹੋ ਸਕਦਾ।
ਕਾਫੀ ਕੁੜੀਆਂ ਦਾ ਸੁਪਨਾ ਹੁੰਦਾ ਹੈ ਕਿ ਮੈਂ ਡਾਕਟਰ ਬਣਨਾ, ਇੰਜੀਨੀਅਰ ਬਣਨਾ ਜਾਂ ਵੱਡੇ ਤੋਂ ਵੱਡੇ ਅਹੁਦੇ ਤੋਂ ਜਾਣਾ। ਲੱਗਦਾ ਕਿ ਇਸ ਜਿਹੜੇ ਹਾਦਸੇ ਨੂੰ ਦੇਖ ਕੇ ਘਰਦਿਆਂ ਨੇ ਅੱਗੇ ਨਹੀਂ ਜਾ ਪਾਣਗੇ, ਉਹਨਾਂ ਨੂੰ ਅੱਗੇ ਨਹੀਂ ਪੜ੍ਹਾਉਣਗੇ?
ਬਿਲਕੁਲ, ਦੇਖੋ, ਜਦ ਤੱਕ ਸਿਕਿਉਰਿਟੀ ਨਹੀਂ ਹੋਏਗੀ ਤਾਂ ਕੋਈ ਕਿੱਦਾਂ ਅੱਗੇ ਜਾ ਸਕਦਾ ਹੈ? ਅੱਜ ਦੇ ਟਾਈਮ 'ਚ ਪੂਰੀ ਦੁਨੀਆ 'ਚ ਭਾਰਤ ਨੂੰ ਛੱਡ ਕੇ ਬੇਟੀਆਂ ਜਿਹੜੀਆਂ ਉਹ ਅੱਗੇ ਜਾ ਰਹੀਆਂ। ਸਾਡੀਆਂ ਬੇਟੀਆਂ ਡਾਕਟਰ ਬਣਨ ਤੋਂ ਬਾਅਦ ਵੀ ਮਹਿਫੂਜ਼ ਨਹੀਂ ਹੈਗੀਆਂ, ਕੋਈ ਇੰਜੀਨੀਅਰ ਬਣਨ ਤੋਂ ਬਾਅਦ ਵੀ ਮਹਿਫੂਜ਼ ਨਹੀਂ ਹੈ। ਤੇ ਇਹਦਾ ਮਤਲਬ ਕਿਤੇ ਨਾ ਕਿਤੇ ਅਸੀਂ ਬਲਾਤਕਾਰੀਆਂ ਨੂੰ ਸਜ਼ਾ ਦੇਣ ਦੇ ਵਿੱਚ ਨਾਕਾਮ ਸਾਬਤ ਹੋਏ ਹਾਂ। ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਜਿੱਥੇ ਬਹੁਤ ਸਾਰੇ ਕਾਨੂੰਨ ਬਣਾਏ, ਇੱਕ ਐਕਟ ਬਣਾਏ ਕਿ ਅਗਰ ਕਿਸੇ ਬੇਟੀ ਦੇ ਨਾਲ ਕੋਈ ਬਲਾਤਕਾਰ ਜਾਂ ਜ਼ਿਆਦਤੀ ਹੁੰਦੀ ਹੈ ਤੇ 15 ਦਿਨ ਦੇ ਵਿੱਚ ਹੀ ਉਹਦਾ ਫੈਸਲਾ ਕੀਤਾ ਜਾਏਗਾ ਔਰ ਜਦ ਉਸ ਮੁਲਜ਼ਮ ਨੂੰ ਸਜ਼ਾ ਦਿੱਤੀ ਜਾਏਗੀ ਤੇ ਸਰੇ ਬਾਜ਼ਾਰ ਦਿੱਤੀ ਜਾਏਗੀ, ਤਾਂ ਕਿ ਆਉਣ ਵਾਲੀ ਨਸਲਾਂ ਨੂੰ ਇਹ ਪਤਾ ਹੋਵੇ ਕਿ ਧੀਆਂ ਵੱਲ ਮੈਲੀ ਨਿਗਾਹ ਨਾਲ ਨਹੀਂ ਵੇਖਣਾ।
ਬਿਲਕੁਲ। ਤੇ ਹਰ ਸੋਸ਼ਲ ਮੀਡੀਆ ਤੇ ਲਗਾਤਾਰ ਹੀ ਰੀਲਾਂ ਵਾਇਰਲ ਹੋ ਰਹੀਆਂ ਨੇ, ਲਗਾਤਾਰ ਹੀ ਸੋਸ਼ਲ ਮੀਡੀਆ ਤੇ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ ਕਿ ਹਾਂ, ਉਹਨੂੰ ਮਤਲਬ ਕਿ ਇੱਕ ਨਿਆਂ ਮਿਲਣਾ ਚਾਹੀਦਾ, ਲੇਕਿਨ ਉੱਧਰ ਦੀ ਜਿਹੜੀ ਗਵਰਨਮੈਂਟ ਆ ਉਹ ਕੁਝ ਨਹੀਂ ਕਰ ਪਾ ਰਹੀ।
ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਤੁਹਾਨੂੰ, ਸਾਡੀ ਸਰਕਾਰਾਂ ਦਾ ਸਭ ਤੋਂ ਦੁਖਦ ਪਹਿਲੂ ਇਹੀ ਹੈ ਕਿ ਸਰਕਾਰਾਂ ਵੀ ਧੜੇ ਦੇ ਮੁਤਾਬਕ ਸੋਚਦੀਆਂ, ਸਰਕਾਰਾਂ ਵੀ ਜਿਸ ਜਿਸ ਧਰਮ ਦੇ ਨਾਲ ਸੰਬੰਧ ਰੱਖਦੀਆਂ ਉਹਦੇ ਮੁਤਾਬਕ ਸੋਚਦੀਆਂ। ਜਦ ਤੱਕ ਤੁਸੀਂ ਇਨਸਾਫ ਦੇ ਲਈ ਨਹੀਂ ਸੋਚੋਗੇ, ਤਦ ਤੱਕ ਕਾਮਯਾਬ ਨਹੀਂ।
ਕੀ ਲੱਗਦਾ ਹੈ ਕਿ ਕੁੜੀਆਂ ਨੂੰ ਕਿਸ ਤਰੀਕੇ ਦੀ ਸਿਕਿਉਰਿਟੀ ਮਿਲਣੀ ਚਾਹੀਦੀ ਹੈ ਤਾਂ ਕਿ ਕੁੜੀਆਂ ਵੀ ਆਪਣਾ ਸੁਪਨਾ ਪੂਰਾ ਕਰ ਸਕਣ, ਜਿਵੇਂ ਕਿ ਮੁੰਡੇ ਦੇ ਅੰਦਰ ਚਾਅ ਹੁੰਦਾ ਹੈ, ਕਿਉਂਕਿ ਕੁੜੀਆਂ ਵੀ ਲੇਟ ਨਾਈਟ ਕੰਮ ਕਰ ਸਕਣ ਜਿਵੇਂ ਮੁੰਡੇ ਕਰਦੇ ਨੇ?
ਅਸੀਂ ਅਸਲ 'ਚ ਜਿੱਦਾਂ ਜਿੱਦਾਂ ਅੱਗੇ ਨੂੰ ਵਧੇ ਆ ਨਾ, ਤੇ ਅਸੀਂ ਸਮਝਦੇ ਸੀ ਵੀ ਪਹਿਲਾਂ ਦੁਨੀਆ 'ਚ ਸੱਭਿਅਤਾ ਨਹੀਂ ਸੀ। ਨਹੀਂ, ਨਹੀਂ, ਪੁਰਾਣੀ ਦੁਨੀਆ 'ਚ ਬੇਟੀਆਂ ਜਿਹੜੀਆਂ ਸੀ ਜੰਗ ਲੜਨ ਵੀ ਜਾਂਦੀਆਂ ਸੀ, ਬੇਟੀਆਂ ਹੀ ਖੱਤਿਆਂ 'ਚ ਵੀ ਕੰਮ ਕਰਦੀਆਂ ਸੀ, ਬੇਟੀਆਂ ਹੀ ਹਥਿਆਰ ਚਲਾਉਣਾ ਜਾਣਦੀਆਂ ਸੀ। ਅਸੀਂ ਤਾਂ ਉਲਟਾ ਮਾਡਰਨਾਈਜੇਸ਼ਨ ਦੇ ਨਾਂ ਤੇ ਕੁੜੀਆਂ ਨੂੰ ਹਰ ਤਰ੍ਹਾਂ ਦੀ ਸਿਖਲਾਈ ਤੋਂ ਵਾਂਝਾ ਕਰ ਦਿੱਤਾ। ਮੈਂ ਇਹ ਕਹਿਣਾ ਚਾਹੁੰਦਾ ਵੀ ਬੇਟੀਆਂ ਨੂੰ ਹੀ ਪਹਿਲਾਂ ਐਨਸੀਸੀ ਦੀ ਤਾਲੀਮ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਉਹ ਆਪਣਾ ਸੈਲਫ ਡਿਫੈਂਸ ਜਿਹੜਾ ਉਹ ਕਰ ਸਕਣ।
ਜੀ। ਤੇ ਸਰ, ਕੋਈ ਕੁੜੀਆਂ ਲਈ ਸਪੈਸ਼ਲ ਮੈਸੇਜ ਜਿਹੜਾ ਦੇਣਾ ਚਾਹੋਗੇ ਜਾਂ ਉਹਨਾਂ ਨੂੰ ਕਿਸ ਪ੍ਰਕਾਰ ਦੀ ਕੋਈ ਸਿਕਿਉਰਿਟੀ ਜਿਹੜੀ ਮਿਲਣੀ
ਕਿ ਦੇਖੋ, ਜਿਹੜੇ ਧਰਮ ਨੇ ਉਹਨਾਂ ਨੇ ਬੇਟੀਆਂ ਨੂੰ ਇਹ ਆਜ਼ਾਦੀ ਦਿੱਤੀ ਹੈ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਬੇਟੀ ਨੂੰ ਖੁਦਾ ਦੀ ਰਹਿਮਤ ਕਿਹਾ ਹੈ ਔਰ ਉਹਨਾਂ ਦੇ ਦੌਰ ਦੇ ਵਿੱਚ ਇਹ ਇਜਾਜ਼ਤ ਦਿੱਤੀ ਗਈ ਬੇਟੀਆਂ ਨੂੰ ਕਿ ਉਹ ਆਪਣੇ ਤਰੀਕੇ ਦੇ ਨਾਲ ਜ਼ਿੰਦਗੀ ਜਿਹੜੀ ਹੈ ਉਹ ਗੁਜ਼ਾਰ ਸਕਣ। ਬੇਟੀਆਂ ਨੂੰ ਕਹਿਣਾ ਚਾਹੁੰਦਾ ਕਿ ਉਹ ਆਪਣੇ ਆਪ ਨੂੰ ਕਮਜ਼ੋਰ ਨਾ ਸਮਝਣ। ਔਰਤ ਜਿਹੜਾ ਹੈ ਸਮਾਜਿਕ ਵਿਵਸਥਾ 'ਚ ਸਮਾਜ ਦਾ ਇੱਕ ਬਰਾਬਰ ਦਾ ਥੰਮ੍ਹ ਹੈ ਔਰ ਉਹਨਾਂ ਦੇ ਦਿਮਾਗ 'ਚ ਇਹ ਨਹੀਂ ਹੋਣਾ ਚਾਹੀਦਾ ਕਿ ਮੈਂ ਕਿਸੇ ਤੋਂ ਕਮਜ਼ੋਰ ਹਾਂ। ਪੂਰੀ ਤਾਕਤ ਦੇ ਨਾਲ ਸਮਾਜਿਕ ਵਿਵਸਥਾ 'ਚ ਆਪਣੇ ਆਪ ਨੂੰ ਸਥਾਪਿਤ ਕਰਨ। ਜਿੱਥੇ ਕਿਤੇ ਲੱਗਦਾ ਹੈ ਕਿ ਜ਼ੁਲਮ ਹੋ ਰਿਹਾ ਹੈ ਜਾਂ ਜ਼ੁਲਮ ਦੇ ਖਿਲਾਫ ਬੋਲਣਾ ਜ਼ਰੂਰੀ ਹੈ, ਤੇ ਚੁੱਪ ਰਹਿਣ ਦੀ ਬਜਾਏ ਉਹਦੇ ਖਿਲਾਫ ਤਾਕਤਵਰ ਆਵਾਜ਼ ਚੱਕਣੀ
ਜਿਨ੍ਹਾਂ ਨੇ ਉਹਨਾਂ ਨਾਲ ਇੰਨੀ ਜ਼ਿਆਦਾ, ਮਤਲਬ ਕਿ ਆਪਾਂ ਕਹਿ ਸਕਦੇ ਗੰਦੀ ਹਰਕਤ ਕੀਤੀ ਹੈ, ਇੱਕ ਕੁੜੀ ਨੂੰ ਜਿਹੜੇ ਉਹਦੀ ਜਾਨ ਲੈ ਲਈ ਹੈ, ਕੀ ਲੱਗਦਾ ਕਿ ਉਹਨਾਂ ਨੂੰ ਕਿਸ ਤਰੀਕੇ ਦੀ ਜਿਹੜੀ ਸਜ਼ਾ ਮਿਲਣੀ ਚਾਹੀਦੀ?
ਹੁਣ ਤਾਂ ਜਿਨ੍ਹਾਂ ਨੇ ਉਹ ਦਰਿੰਦਗੀ ਕੀਤੀ ਹੈ, ਪਹਿਲਾਂ ਤਾਂ ਉਹਨਾਂ ਦੇ ਖਿਲਾਫ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਔਰ ਜਦ ਫਾਂਸੀ ਦਿੱਤੀ ਜਾਵੇ ਤੇ ਕਿਸੇ ਬੇਟੀ ਦੇ ਹੱਥੋਂ ਹੀ ਦਵਾਈ ਜਾਣੀ ਚਾਹੀਦੀ ਹੈ, ਤਾਂ ਕਿ ਇਹਨਾਂ ਨੂੰ ਸ਼ਰਮ ਆਵੇ ਕਿ ਦੁਬਾਰਾ ਅਸੀਂ ਕਿਸੇ ਬੇਟੀ ਵੱਲ ਗੰਦੀ ਨਿਗਾਹ ਨਹੀਂ ਪਾਵਾਂਗੇ।
ਸੋ ਇਹ ਸੀਗੀਆਂ ਸਾਰੀਆਂ ਗੱਲਾਂ ਜੋ ਕਿ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ, ਕਿਉਂਕਿ ਅੱਜ ਦੇ ਟਾਈਮ ਦੀ ਜੇ ਆਪਾਂ ਗੱਲ ਕਰੀਏ ਤੇ ਕੁੜੀਆਂ ਜਿਹੜੀਆਂ ਨੇ ਕਿਤੇ ਵੀ ਜਿਹੜੇ ਸਿਕਿਉਰ ਨਹੀਂ ਹੈਗੀਆਂ, ਤੇ ਸ਼ਾਹੀ ਇਮਾਮ ਵੱਲੋਂ ਜਿਹੜੀਆਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਕਹੀਆਂ ਗਈਆਂ ਨੇ। ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਜਿਹੜੀ ਕਮੈਂਟ ਸੈਸ਼ਨ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।